ਜਿਹੜਾ ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਹੰਲੜਵਾਜੀ ਕੀਤੀ ਗਈ ਹੈ ਗਾਲੀ ਗਲੋਚ ਕੀਤਾ ਗਿਆ ਵਾ ਉਹਦੇ ਸਬੰਧ ਦੇ ਵਿੱਚ ਇਹ ਹੈ ਕਿ ਉਹ ਮਾਨਕੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿਨ੍ਹਾਂ ਕੋਲ ਕਾਗਜ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਬਰਾਸ ਦਾ ਅੰਤਕਾਲ ਕਰਨ ਦੇ ਲਈ ਤੇ ਇਹ ਅੰਤਕਾਲ ਆ ਜਿਹੜਾ ਇਹ ਹੋਣਿਆ ਤਾਂ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਬਟਵਾਰੀ ਦੇ ਵਿੱਚ ਦੇਖਿਆ ਹੋਇਆ ਤਾਂ ਆਸ ਤਾਂ ਜਿਹੜੀ 22 ਤੋਂ ਬਾਅਦ ਅੰਤਕਾਲ ਹੁੰਦਾ ਹੁੰਦਾ ਹੈ ਪਰ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਮੇ ਮੁਤਾਬਕ ਸਿੱਧੇ وارثਾਂ ਨੂੰ ਆਪਣਾ وارث ਬਣਾਉਗਾ ਕਿ ਮਨਸ਼ਾ ਸੀਗੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਦੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਧਮਕਾ ਕੇ ਇੰਤਕਾਲ ਦੇ ਤੋ ਧੱਕੇ ਨਾਲ ਦਰਜ ਕਰਾ ਲਿਆ ਦਰਜ ਕਰਾਉਣ ਤੋਂ ਬਾਅਦ ਜਦੋਂ ਇਹ ਇੰਤਕਾਲ ਅੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਉਹਨਾਂ ਨੇ ਨਾਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਰੰਜਿਸ਼ਵਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨਸ ਮੰਗੇ ਨੇ ਜਦੋਂ ਕੀ ਇਹ ਜੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਅਸੀਂ ਤਹਿਸੀਲ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸਟੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਬੀਏ ਜੋ ਬੰਦੇ ਆ ਕੇ ਤਹਿਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮਚਾਰਜ ਬਿਗਨ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੂਨੀਅਰ ਵੱਲੋਂ ਸਖਤ ਗਾਧਮ ਚੁੱਕਾਂਗੇ ਤੇ ਬਸ ਇੰਨੇ ਹੀ ਕੀ ਗੀਆਂ ਦਾ ਇੰਤਕਾ ਦੇਗੀ ਇਹ ਕਿਲੇ 6-7 ਕਿਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਥੋੜਾ ਹੋਣੇ ਵਾਲਾ ਨਹੀਂ ਹੈਗਾ ਆਹ ਉਹਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹਦੇ ਨਾਲ ਇਹ ਵੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਹਰਕ ਬੈਂਦਾ ਵਾ ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਦਾ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਬੈਠੇ ਆ ਉਰੇ ਤੇ ਵਿਗਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹੌਲ ਹੌਲ ਬਾਅਦਾਂ ਨੇ ਕਰ ਹੌਲ ਹੌਲ ਮੈਂ ਕਿਤੇ ਕੰਪਲੇਟ ਕੀਤੀ ਉਹਨਾਂ ਦੇ ਖਿਲਾਫ ਜੀ ਅਸੀਂ ਐਸਡੀਐਮ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਜੇ ਅਸੀਂ ਹੁਣ ਲੈ ਕੇ ਆਉਣਾ ਇਹੋ ਜੇ ਆਈ ਨਹੀਂ ਸੀ ਮਿਲੇ ਨਹੀਂ ਸਾਨੂੰ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਵੀ ਗੱਲ ਕਰਾਂਗੇ ਇਹ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮੰਨਤੇ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਝ ਕੋ ਉਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪਣਾ ਕੰਮ ਨਹੀਂ ਹੈਗਾ ਉਹਨਾਂ ਦਾ ਆਪਣਾ ਕੰਮ ਨਹੀਂ ਰੋਕੇ ਕਰਾ ਰਹੇ ਨੇ ਕੰਮ ਦੂਜੇ ਟਾਈਮ ਜੇ ਕੁਝ ਇੱਥੇ ਫਟਵਾਰ ਕਰਨੇ ਕੋਈ ਹੁੰਦਾ ਤਾਂ ਕੀ ਹੁਦਲਾ ਕੀਤੀ ਹੈ ਕੋਈ ਨੰਬਰ ਵਗੈਰਾ ਜਾਰੀ ਕੀਤਾ ਤੁਹਾਨੂੰ ਜੀ ਬਾਦੂ ਕਰੀ ਨਾ ਕੋਈ ਰਿਸਰਵ ਵਗੈਰਾ ਮੰਗਦਾ ਪੜਵਾਰ ਕੰਨ ਦੇ ਬਿਖ ਤੇ ਜੀ ਪ੍ਰਧਾਨ ਹੋਣ ਦੇ ਨਾ ਹਾਂਜੀ ਹਾਂਜੀ ਇਹ ਉਹ ਆਪਣਾ ਦੇਖੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਈਆਂ ਨੇ ਹਾਲਤਾਂ ਹੁਣ ਨੰਬਰ ਜਾਰੀ ਹੋ ਕੀਤੇ ਹੋਣੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਐ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪਰਿਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਬਈ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਆ ਫਿਰ ਲੋਕਦੋਨ ਨੂੰ ਆ ਕੇ ਮਿਲਣ ਹਾਂਜੀ ਹਾਂਜੀ ਮੇਰਾ ਨਾਮ ਰੁਪਿੰਦਰ ਸਿੰਘ ਆ ਜੀ ਸੀਬ ਸਮਰਾਲਾ ਫਰਦਾਨਾ ਦੀ ਰੈਵਨਿਊ ਪਰਿਵਾਰ ਯੂਨੀਅਨ ਤੇ ਜਿਹੜਾ ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਝੁੱਲੜਵਾਜੀ ਕੀਤੀ ਗਈ ਹੈ ਆ ਗਾਲੀ ਗਲੋਸ ਕੀਤਾ ਗਿਆ ਵਾ ਉਹਦੇ ਸਬੰਧਤ ਦੇ ਵਿੱਚ ਇਹ ਆ ਕਿ ਉਹ ਮਾਨਗੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿਨ੍ਹਾਂ ਕੋਲ ਕਾਗਜ਼ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਵਿਰਾਸਤ ਦਾ ਇੰਤਕਾਲ ਕਰਨ ਦੇ ਲਈ ਤੇ ਇਹ ਇੰਤਕਾਲ ਆ ਜਿਹੜਾ ਇਹ ਹੋਣੇ ਵਾਲਾ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਪਟਵਾਰੀ ਨੇ ਦੇਖਿਆ ਹੋਇਆ ਠੀਕ ਆ ਇਹ ਚੀਨੀ ਤੋਂ ਵਿਰਾਸਤ ਆ ਜਿਹੜੀ ਵਜਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ ਤਰੰਤੋ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਵੇਂ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਉਗਾ ਕਿ ਜੋ ਵੀ ਇਹਨਾਂ ਦੀ ਮਨਸ਼ਾ ਸੀਗੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਤਰੰਤੋ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਦੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਧਮਕਾ ਕੇ ਇੰਤਕਾਲ ਦੇ ਤੋ ਧੱਕੇ ਨਾਲ ਦਰਜ ਕਰਾ ਲਿਆ ਦਰਜ ਕਰਾਉਣ ਤੋਂ ਬਾਅਦ ਜਦੋਂ ਇਹੰਦਗਾਲ ਅੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਰੰਜਿਸ਼ਵਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨਸ ਮੰਗੇ ਨੇ ਜਦੋਂ ਕਿ ਇਹ ਅਜਿਹੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਅਸੀਂ ਤਹਿਸੀਲ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ ਤਹਿਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮ ਚ ਬਿਗਾਨਾ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੂਨੀਅਨ ਵੱਲੋਂ ਸਖਤ ਕਦਮ ਚੁੱਕਾਂਗੇ ਤੇ ਬਸ ਇਹਨੇ ਕੀ ਗੀਆਂ ਤਾਂ ਦੱਸਾਰੇ ਇਹ ਕਿਲੇ 6-7 ਕਿਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ ਤਾ ਉਹਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹਦੇ ਨਾਲ ਇਹਦੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਫਰਕ ਪੈਂਦਾ ਵਾ ਤੇ ਇਹਦੇ ਗਾਰਨ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਦਾ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਬੈਠੇ ਆ ਉਰੇ ਤੇ ਵਿਗਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹਰਨ ਬਾਜ ਨੇ ਕੱਲ ਹਰਨ ਬਾਜ ਕਿੰਦੀ ਕਿੱਥੇ ਕੰਪਲੇਨਟ ਕੀਤੀ ਉਹਨਾਂ ਦੇ ਖਿਲਾਫ ਜੀ ਅਸੀਂ ਐਸ.ਡੀ.ਐਮ ਸਾਹਿਬ ਸਮਰਾਣਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਅਸੀਂ ਹੁਣ ਲੈ ਕੇ ਆਉਣਾ ਇਹੋ ਜੇ ਆਈ ਨਹੀਂ ਸੀ ਮਿਲੇ ਨਹੀਂ ਸਾਨੂੰ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਵੀ ਗੱਲ ਕਰਾਂਗੇ ਇਹ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮਾਲਕ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਝ ਕੋ ਉਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪਣਾ ਕੰਮ ਨਹੀਂ ਹੈਗਾ ਉਹਨਾਂ ਦਾ ਆਪਣਾ ਕੰਮ ਨਹੀਂ ਲੋਕ ਅੱਗੇ ਕਰਾ ਰਹੇ ਨੇ ਕੰਮ ਪਿਛਲੇ ਟਾਈਮ ਜੇ ਕੁਝ ਇੱਥੇ ਪਰਿਵਾਰ ਕਰਨੇ ਚਾਹੁੰਦਾ ਤਾਂ ਕੀ ਉਹ ਦਲਾ ਕੀਤਾ ਕੋਈ ਨੰਬਰ ਵਗੈਰਾ ਜਾਰੀ ਕੀਤਾ ਤੇ ਜੇਕਰ ਬਾਧੂ ਕਰ ਰਹੇ ਨੇ ਕੋਈ ਰਿਸਿਟ ਵਗੈਰਾ ਮੰਗਦਾ ਪਟਵਾਲਾ ਕੰਨ ਦੇ ਬਿਖ ਤੇ ਜੀ ਪ੍ਰਧਾਨ ਹੋਣ ਦੇ ਨਾਲ ਹਾਂਜੀ ਹਾਂਜੀ ਇਹ ਉਹ ਆਪਣੇ ਜੀ ਦੇਖੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਏ ਨੇ ਹਲਾ ਤਾਂ ਨੰਬਰ ਜਾਰੀ ਹੋ ਕੀਤੇ ਹੋਣੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਐ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪਟਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਬਾਈ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਆ ਫਿਰ ਦੋਸਤ ਤੁਹਾਨੂੰ ਆ ਕੇ ਮਿਲਣਗੇ ਹਾਂਜੀ ਹਾਂਜੀ ਮੇਰਾ ਨਾਮ ਰੁਪਿੰਦਰ ਸਿੰਘ ਆ ਜੀ ਤਸੀਲ ਸਮਰਾਲਾ ਵਾਨੋਂ ਦੀ ਰੈਵਲਿਊ ਪਰਿਵਾਰ ਯੂਨੀਅਨ ਤੇ ਜਿਹੜਾ ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਹੁੱਲੜਵਾਜੀ ਕੀਤੀ ਗਈ ਹੈ ਆ ਗਾਲੀ ਗਲੋਚ ਕੀਤਾ ਗਿਆ ਵਾ ਉਹਦੇ ਸਬੰਧਤ ਦੇ ਵਿੱਚ ਇਹ ਆ ਕਿ ਉਹ ਮਾਨਕੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿਨ੍ਹਾਂ ਕੋਲ ਕਾਗਜ਼ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਵਿਰਾਸਤ ਦਾ ਇੰਤਕਾਲ ਕਰਨ ਦੇ ਲਈ ਤੇ ਇਹ ਇੰਤਕਾਲ ਆ ਜਿਹੜਾ ਇਹ ਹੋਣੇ ਵਾਲਾ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਬਟਵਾਰੀ ਨੇ ਦੇਖਿਆ ਹੋਇਆ ਠੀਕ ਆ ਇਹ ਚੀਜ਼ ਲਈ ਤੋਂ ਵਿਰਾਸਤ ਆ ਜਿਹੜੀ ਵਜਤਮਾ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ ਪਰੰਤੂ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਵੇਂ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਉਗਾ ਕਿ ਜੋ ਵੀ ਇਹਨਾਂ ਦੀ ਮਨਸ਼ਾ ਸੀਗੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਦੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਧਮਕਾ ਕੇ ਇੰਤਕਾਲ ਦੇ ਤੋ ਧੱਕੇ ਨਾਲ ਦਰਜ ਕਰਾ ਲਿਆ ਦਰਜ ਕਰਾਉਣ ਤੋਂ ਬਾਅਦ ਜਦੋਂ ਇਹ ਇਹੰਦਗਾਲ ਅੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਰੰਜਸ਼ਵਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨਾਂ ਮੰਗੇ ਨੇ ਜਦੋਂ ਕਿ ਇਹ ਅਹ ਜੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਅਸੀਂ ਤਹਿਸੀਲ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸ.ਡੀ.ਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ ਤਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮ ਚ ਵਿਘਨ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੂਨੀਅਨ ਵੱਲੋਂ ਸਖਤ ਕਦਮ ਚੁੱਕਾਂਗੇ ਤੇ ਬਸ ਇੰਨੇ ਕੀਲੇ ਤਾਂ ਇੰਕਾ ਦੇਗੇ ਇਹ ਕੀਲੇ 6-7 ਕੀਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ ਤਾ ਉਹਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹਦੇ ਨਾਲ ਇਹ ਵੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਹਰਕ ਪੈਂਦਾ ਵਾ ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਦਾ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਆ ਬੈਠੇ ਆ ਉਰੇ ਤੇ ਵਿਗਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹਰਨ ਬਾਜ ਨੇ ਕੱਲ ਹਰਨ ਬਾਜੀ ਕਿੱਥੇ ਕੰਪਲੇਂਟ ਕੀਤੀ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਜੀ ਅਸੀਂ ਐਸਡੀਐਮ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਅਸੀਂ ਹੁਣ ਦੇ ਕੇ ਆਉਣਾ ਇਹੋ ਜੇ ਆਈ ਨਹੀਂ ਸੀ ਮਿਲੇ ਨਹੀਂ ਸਾਨੂੰ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਵੀ ਗੱਲ ਕਰਾਂਗੇ ਇਹ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮਾਰਦੇ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਝ ਕੋ ਉਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪਣਾ ਕੰਮ ਨਹੀਂ ਹੈਗਾ ਉਹਨਰ ਆਪਣਾ ਕੰਮ ਨਹੀਂ ਰੋ ਅੱਗੇ ਕਰਾ ਰਹੇ ਨੇ ਕੰਮ ਕੁਝ ਚ ਟਾਈਮ ਜੇ ਕੁਝ ਇੱਥੇ ਫੜਵਾਰ ਖਾਨੇ ਕੋਲੋਂ ਤਾਂ ਕਿਹੋ ਉਤਲਾ ਕੀਤੀ ਕੋਈ ਨੰਬਰ ਵਗੈਰਾ ਜਾਰੀ ਕੀਤਾ ਸੀ ਜਾਂ ਬਾਦੂ ਕਰੇ ਨਾ ਕੋਈ ਰਿਸਰਵ ਵਗੈਰਾ ਮੰਗਦਾ ਪਟਵਾਰ ਕੰਨ ਦੇ ਬਿਖ ਤੇ ਜੀ ਪ੍ਰਧਾਨ ਹੋਂ ਦੇ ਨਾ ਹਾਂਜੀ ਹਾਂਜੀ ਨੀ ਉਹ ਆਪਣੇ ਸਾਹ ਦੇ ਕੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਏ ਨੇ ਹਲਾ ਤਾਂ ਉਹ ਨੰਬਰ ਜਾਰੀ ਕੀਤੇ ਹੋਏ ਨੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਐ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪਟਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਬਈ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਹਾਂ ਫਿਰ ਦੌਰ ਕੋ ਤੁਹਾਨੂੰ ਆ ਕੇ ਮਿਲ ਲਾਂਗੇ ਹਾਂਜੀ ਹਾਂਜੀ ਮੇਰਾ ਨਾਮ ਰੁਪਿੰਦਰ ਸਿੰਘ ਆ ਜੀ ਤਸੀਲ ਸਮਰਾਲਾ ਪਰਦਾਣਾ ਦੀ ਰੈਵਨਿਊ ਪਰਿਵਾਰ ਯੂਨੀਅਨ ਤੇ ਜਿਹੜਾ ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਝੁੱਲੜਵਾਜੀ ਕੀਤੀ ਗਈ ਹੈ ਆ ਗਾਲੀ ਗਲੋਸ ਕੀਤਾ ਗਿਆ ਵਾ ਉਹਦੇ ਸਬੰਧਤ ਦੇ ਵਿੱਚ ਇਹ ਆ ਕਿ ਉਹ ਮਾਨਗੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿਨ੍ਹਾਂ ਕੋਲ ਕਾਗਜ਼ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਵਿਰਾਸਤ ਦਾ ਇੰਤਕਾਲ ਕਰਨ ਦੇ ਲਈ ਤੇ ਇਹ ਇੰਤਕਾਲ ਆ ਜਿਹੜਾ ਇਹ ਹੋਣੇ ਵਾਲਾ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਪਟਵਾਰੀਆਂ ਨੇ ਦੇਖਿਆ ਹੋਇਆ ਠੀਕ ਆ ਇਹ ਚੀਜ਼ ਨਹੀਂ ਤੋਂ ਵਿਰਾਸਤ ਆ ਜਿਹੜੀ ਵਾਜਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ ਪਰੰਤੂ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਮੇ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਉਗਾ ਕਿ ਜੋ ਵੀ ਇਹਨਾਂ ਦੀ ਮਨਸ਼ਾ ਸੀਗੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਦੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਧਮਕਾ ਕੇ ਇੰਤਕਾਲ ਦੇ ਤੋ ਧੱਕੇ ਨਾਲ ਦਰਜ ਕਰਾ ਲਿਆ ਦਰਜ ਕਰਾਉਣ ਤੋਂ ਬਾਅਦ ਜਦੋਂ ਇਹੰਦਗਾਲ ਅੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਰੰਜਿਸ਼ਵਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨਸ ਮੰਗੇ ਨੇ ਜਦੋਂ ਕਿ ਇਹ ਅਜਿਹੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਅਸੀਂ ਤਹਿਸੀਲ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ ਤਹਿਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮ ਚ ਬਿਗੜੋ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੂਨੀਅਨ ਵੱਲੋਂ ਸਖਤ ਕਦਮ ਚੁੱਕਾਂਗੇ ਤੇ ਬਸ ਇੰਨੇ ਹੀ ਗੀਂ ਜਾਂ ਤੰਗ ਕਰੇ ਇਹ ਕਿਲੇ 6-7 ਕਿਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ ਤਾਂ ਉਹਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹੜੇ ਨਾਲ ਇਹਦੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਹਰਕਤ ਪੈਂਦਾ ਵਾ ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਦਾ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਬੈਠੇ ਆ ਉਰੇ ਤੇ ਵਿਗਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹਰਡਰ ਬਾਜ ਨੇ ਕੱਲ ਹਰਡਰ ਬਾਜੀ ਕਿੰਦੀ ਕਿੱਥੇ ਕੰਪਲੇਂਟ ਕੀਤੀ ਉਹਨਾਂ ਦੇ ਖਿਲਾਫ ਜੀ ਅਸੀਂ ਐਸ ਡੀ ਐਮ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਜੇ ਅਸੀਂ ਹੁਣ ਲੈ ਕੇ ਆਉਣਾ ਇਹੋ ਜੇ ਆਈ ਨਹੀਂ ਸੀ ਮਿਲੇ ਨਹੀਂ ਸਾਨੂੰ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਵੀ ਗੱਲ ਕਰਾਂਗੇ ਇਹ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮਾਰਤੇ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਛ ਕੋ ਉਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪਦਾ ਕੰਮ ਨਹੀਂ ਹੈਗਾ ਉਹਨਰ ਆਪਣਾ ਕੰਮ ਨਹੀਂ ਲੋਕ ਅੱਗੇ ਕਰਾ ਰਹੇ ਨੇ ਕੰਮ ਦੂਜੇ ਟਾਈਮ ਜੇ ਕੁਝ ਇੱਥੇ ਫਟਵਾਰ ਕਰਨੇ ਕੋਈ ਉਹਨਾਂ ਤਾਂ ਕੀ ਹੁਦਲਾ ਕੀਤਾ ਕੋਈ ਨੰਬਰ ਵਗੈਰਾ ਜਾਰੀ ਕੀਤਾ ਤੁਨ ਜੇ ਆਪ ਬਾਦੂ ਕਰ ਰਹੇ ਨੇ ਕੋਈ ਰਿਸਿਪਟ ਵਗੈਰਾ ਮੰਗਦਾ ਪਟਵਾਲਾ ਦਾ ਨੰਬਰ ਦਿੱਤਾ ਜੀ ਪ੍ਰਧਾਨ ਹੋਣ ਦੇ ਨਾਲ ਹਾਂਜੀ ਹਾਂਜੀ ਇਹ ਉਹ ਆਪਣੇ ਸਾਹ ਦੇਖੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਈਆਂ ਨੇ ਹਲਾ ਤਾਂ ਨੰਬਰ ਜਾਰੀ ਹੋ ਕੀਤੇ ਹੋਣੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਐ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪਟਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਬਈ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਹਾਂ ਫਿਰ ਦੋਸਤ ਤੁਹਾਨੂੰ ਅੱਗੇ ਮਿਲਣਗੇ ਹਾਂਜੀ ਹਾਂਜੀ